ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Binder Jalal। ਤੁਹਾਨੂੰ ਸਮੇਂ-ਸਮੇਂ ਸਿਰ ਜੋ ਵੀ ਹੋਵੇ ਤੇ ਤੁਹਾਨੂੰ ਅਸੀਂ ਚੈਨਲ ਤੇ ਆਪਣੇ ਤੇ ਦਿਖਾਉਂਦੇ ਰਹੇ ਹਾਂ। ਅੱਜ ਅਸੀਂ ਪਹੁੰਚੇ ਹਾਂ ਦਿਆਲਪੁਰਾ ਪਿੰਡ ਭਾਈਕਾ ਵਿਖੇ, ਜਿੱਥੇ ਕਿ ਇੱਕ ਗਰੀਬ ਪਰਿਵਾਰ ਹੈਗਾ। ਪਹਿਲਾਂ ਹੀ ਉਹ ਆਰੀ ਆ ਲੱਤ ਦੇ ਉੱਪਰੋਂ, ਦੋ ਛੋਟੇ-ਛੋਟੇ ਬੱਚੇ ਆ, ਉਹਦਾ ਮਕਾਨ ਡਿੱਗ ਪਿਆ, ਉਹ ਰਹਿਣ ਲਈ ਮਜਬੂਰ ਹੋਇਆ ਵਾ। ਇੱਕ ਛੋਟੀ ਜਿਹੀ ਉਹਨੇ ਆਪਦੀ ਝੁੱਗੀ ਜਿਹੀ ਬਣਾ ਕੇ ਦਿਖਾ ਦਿਆਂਗੇ ਤੁਹਾਨੂੰ, ਇੱਕ ਤੰਬੂ ਜਿਹਾ ਲਾ ਕੇ ਉਹਦੇ ਵਿੱਚ ਉਹ ਬੈਠਾ ਉਹਦੇ ਛੋਟੇ-ਛੋਟੇ ਬੱਚਿਆਂ ਨੂੰ ਲੈ ਕੇ। ਲੇਕਿਨ ਇੱਥੋਂ ਪਿੰਡ ਵਾਸੀਆਂ ਦਾ ਤੇ ਲੋਕਾਂ ਦਾ ਇਹੀ ਕਹਿਣਾ ਹੈਗਾ ਕਿ ਅੱਜ ਤੱਕ ਇੱਥੇ ਨਾ ਤਾਂ ਕਿਸੇ MLA ਨੇ, ਨਾ ਕਿਸੇ ਮੰਤਰੀ ਨੇ, ਨਾ ਕਿਸੇ ਨੇ ਹੋਰ ਨੇ, ਪਾਰਟੀ ਬਾਜੀ ਨੇ, ਕਿਸੇ ਨੇ ਵੀ ਇਹਦੀ ਸਾਰ ਨਹੀਂ ਲਈ। ਤੇ ਉਹਨਾਂ ਨੇ ਇਹੀ ਦੱਸਿਆ ਕਿ ਮਤਲਬ ਕਿ ਅਸੀਂ ਪਿੰਡ ਲੈਵਲ ਤੇ ਪਹਿਲਾਂ ਦਾ ਆਪਰੇਸ਼ਨ ਕਰਾ ਚੁੱਕੇ ਹਾਂ, ਜੋ ਕਿ ਉਹਦਾ ਆਪਰੇਸ਼ਨ ਵੀ ਗਲਤ ਹੋ ਗਿਆ ਸੀਗਾ, ਲੱਤ ਤੋਂ ਆਰੀ ਹੈ ਤੇ ਮਸਾਂ 200 250 ਰੁਪਈਆ ਉਹ ਕਮਾਉਂਦਾ ਸੀਗਾ, ਜਿਹੜਾ ਅੱਜ ਉਹ ਰੋਟੀ ਤੋਂ ਵੀ ਆਰਾ ਬੈਠਾ ਹੈਗਾ। ਤੇ ਸੰਸਥਾ ਤੋਂ, ਸਮਾਜ ਸੇਵੀਆਂ ਤੋਂ ਤੇ ਸਰਕਾਰ ਤੋਂ, ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹ ਬੰਦੇ ਦੀ ਮਦਦ ਕੀਤੀ ਜਾਵੇ। ਦੂਸਰੀ ਗੱਲ, ਉਹਨਾਂ ਨੇ ਗੁੱਸਾ ਵੀ ਜਤਾਇਆ ਮੌਜੂਦਾ ਸਰਕਾਰ ਦੇ ਉੱਪਰ ਕਿ ਸਾਡੇ ਜਿਹੜੇ ਹਲਕੇ ਦੇ ਵਿਧਾਇਕ ਹੈ, MLA ਸਾਹਿਬ ਹੈ, ਕੈਨੇਡਾ ਸੈਰ ਕਰਦੇ ਫਿਰਦੇ ਆ, ਆਪਦੇ ਪ੍ਰੋਗਰਾਮ ਲਾਉਂਦੇ ਫਿਰਦੇ ਆ। ਤੇ ਚਲੋ ਉਹਨਾਂ ਦਾ ਪ੍ਰੋਗਰਾਮ ਸੀ, ਉਹ ਲਾ ਰਹੇ ਆ, ਕੋਈ ਚੱਕਰ ਦੀ ਗੱਲ ਨਹੀਂ, ਉਹਨਾਂ ਦਾ ਜੋ ਬਣਦਾ ਹੈ ਉਹ ਕਰ ਰਹੇ ਹੈਗੇ। ਤੇ ਉਹਨਾਂ ਨੇ ਕਿਹਾ ਕਿ ਵੀ ਜਿਹੜੇ ਉਹਨਾਂ ਦੇ ਜਿਹੜੇ ਇੱਥੇ ਮੌਜੂਦਾ ਚੇਅਰਮੈਨ ਹੈ ਸਾਡੇ ਜਤਿੰਦਰ ਸਿੰਘ ਭੱਲਾ ਜੀ ਤੇ ਮਾਨ ਹੈ, ਮਾਨ ਸਾਹਿਬ ਸਾਡੇ ਇੰਦਰਜੀਤ ਸਿੰਘ ਮਾਨ ਜੀ ਹੈ, ਉਹਨਾਂ ਨੇ ਵੀ ਕਹਿੰਦੇ ਆ ਕੇ ਕੋਈ ਇੱਥੇ ਸਾਰ ਨਹੀਂ ਲਈ। ਉਹਨਾਂ ਦਾ ਵੀ ਫਰਜ਼ ਬਣਦਾ ਸੀਗਾ ਇੱਕ ਵਾਰਾਂ, ਜੇ MLA ਸਾਹਿਬ ਨਹੀਂ ਹੈਗੇ ਇੱਥੇ ਤੇ ਚੇਅਰਮੈਨ ਦਾ ਫਰਜ਼ ਬਣਦਾ ਹੈ, ਉਹ ਵੀ ਪਾਰਟੀ ਦੇ ਨੁਮਾਇੰਦੇ ਹੈ, ਉਹਨਾਂ ਨੂੰ ਵੀ ਲੋਕਾਂ ਨੇ ਚੁਣਿਆ ਹੈ, ਲੋਕਾਂ ਨੇ ਵੋਟਾਂ ਪਾਈਆਂ ਹੈ। ਕਿ ਸਿਰਫ ਵੋਟਾਂ ਦੇ ਮਤਲਬ ਕਿ ਮੌਕੇ ਹੀ ਕੀੜਿਆਂ ਮਕੌੜਿਆਂ ਵਾਂਗੂ ਇੱਥੇ ਤੁਹਾਨੂੰ ਗਲੀਆਂ ਦੇ ਵਿੱਚ ਲੀਡਰ ਤੁਰੇ ਫਿਰਦੇ ਮਿਲਣਗੇ, ਜਦੋਂ ਕਿਸੇ ਗਰੀਬ ਤੇ ਕੋਈ ਸਮੱਸਿਆ ਆਉਂਦੀ ਹੈ ਤੁਹਾਨੂੰ ਉਹ ਦਿਖਾਈ ਨਹੀਂ ਦੇਊਗਾ। ਠੀਕ ਹੈ ਜੀ, ਅਸੀਂ ਤਾਂ ਉਮੀਦ ਕਰਦੇ ਹਾਂ, ਅਪੀਲ ਕਰਦੇ ਹਾਂ ਚੇਅਰਮੈਨ ਸਾਹਿਬ ਤੋਂ ਵੀ, ਮਾਨ ਸਾਹਿਬ ਤੋਂ ਵੀ, ਭੱਲਾ ਸਾਹਿਬ ਤੋਂ ਵੀ ਤੇ ਹਲਕੇ ਦੇ MLA ਤੋਂ ਵੀ ਤੇ ਮੁੱਖ ਮੰਤਰੀ ਪੰਜਾਬ ਤੋਂ ਵੀ ਇਹ ਬਾਕੀ ਕੰਮ ਛੱਡ ਕੇ ਆਹ ਗਰੀਬ ਲੋਕਾਂ ਦੀ ਮਦਦ ਕੀਤੀ ਜਾਵੇ, ਜਿਹੜੇ ਕਿ ਰਹਿਣ ਬਸੇਰਾ ਜਿਨ੍ਹਾਂ ਦਾ ਬਿਲਕੁਲ ਨਹੀਂ ਹੈਗਾ, ਛੋਟੇ ਛੋਟੇ ਬੱਚੇ ਹੈ, ਜੋ ਕੋਈ ਘਟਨਾ ਵਾਪਰਦੀ ਹੈ ਇਹਦਾ ਕੌਣ ਜ਼ਿੰਮੇਵਾਰ ਹੈ?
ਪਹਿਲਾਂ ਤਾਂ ਤੁਹਾਡਾ ਚੈਨਲ ਦਾ ਅਸੀਂ ਧੰਨਵਾਦ ਕਰਦੇ ਜਿਹੜਾ ਤੁਸੀਂ ਪੀੜਤ ਲੋਕਾਂ ਦੀ ਆਵਾਜ਼ ਚੱਕਦੇ ਹੋ। ਇਹ ਪਿੰਡ ਦਿਆਲਪੁਰੇ ਭਾਈਕੇ ਦੇ ਵਿੱਚ ਜੀ ਇਹ ਘਰ ਆ। ਇਹ ਪਹਿਲਾਂ ਮਤਲਬ ਜਿਹੜੇ ਮੀਂਹ ਪੈਣ ਦੇ ਕਾਰਨ ਜ਼ਿਆਦਾ ਜਿਹੜਾ ਤੁਸੀਂ ਆਹ ਦੇਖ ਲਓ ਵੀ ਲੈਂਟਰ ਆ ਜਿਹੜਾ ਉਹ ਵੀ ਢਹਿ ਢੇਰੀ ਹੋ ਗਿਆ, ਅੰਦਰੋਂ ਛੱਤਾਂ ਅਤੇ ਕੰਧਾਂ ਦੀਆਂ ਜਿਹੜੀਆਂ ਤੇੜਾਂ ਨੇ ਉਹ ਵੀ ਆ ਗਈਆਂ ਜੀ। ਇਹ ਬੰਦਾ ਬਹੁਤ ਜ਼ਿਆਦਾ ਗਰੀਬ ਆ ਘਰੋਂ ਜੀ। ਪਹਿਲਾਂ ਵੀ ਇਹਦਾ ਆਪਰੇਸ਼ਨ ਪਿੰਡ ਦੇ ਸਾਰੇ ਮੁਤਬਰ ਸੱਜਣ ਸਾਡੇ ਨਾਲ ਭਰਾ ਖੜ੍ਹੇ ਆ, ਇਹਨਾਂ ਰਲ ਮਿਲ ਕੇ ਇਹਦੀ ਸਹਾਇਤਾ ਕੀਤੀ ਆ, ਰਾਸ਼ਨ ਪਾਣੀ ਦੀ ਵੀ ਕੀਤੀ ਆ। ਇਹ ਮੰਨ ਲਓ 200-250 ਰੁਪਈਆ ਦਿਹਾੜੀ 'ਤੇ ਮਾੜਾ ਮੋਟਾ ਪਹਿਲਾਂ ਕੰਮ ਕਰਦਾ ਸੀ, ਹੁਣ ਇਹ ਘਰੇ ਬੈਠਾ ਜੀ। ਅਤੇ ਹੁਣ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਇਹਦੀ ਕੋਈ ਨਾ ਕੋਈ ਬਾਂਹ ਫੜੀ ਜਾਵੇ। ਅਤੇ ਜਿਹੜਾ ਮਤਲਬ ਨੁਕਸਾਨ ਆ ਬਹੁਤ ਜ਼ਿਆਦਾ ਹੋਇਆ ਵਾ ਇਹਦਾ ਜੀ। ਇਹ ਅੰਦਰ ਪੈ ਨਹੀਂ ਸਕਦਾ, ਬਾਹਰ ਵੀ ਇਹਦਾ ਤੁਸੀਂ ਤੰਬੂ ਦੇ ਦੇਖ ਲਓ ਵੀ ਜਿਹੜਾ ਤੰਬੂਆਂ ਦੇ ਵਿੱਚ ਇਹ ਰਾਤਾਂ ਕੱਟ ਰਿਹਾ ਹੈਗਾ। ਬਾਕੀ ਜਿਹੜੇ ਸਾਡੇ ਦੇਸਾਂ ਵਿਦੇਸ਼ਾਂ ਵਿੱਚ ਭਰਾ ਬੈਠੇ ਆ ਦਾਨੀ ਅਤੇ ਹੋਰ ਸੰਸਥਾਵਾਂ ਬੈਠੀਆਂ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਪਿੰਡ ਦੇ ਇਲਾਕਿਆਂ ਵੱਲੋਂ ਵੀ ਇਹਦੀ ਕੋਈ ਨਾ ਕੋਈ ਵਿਚਾਰੇ ਦੀ ਬਾਂਹ ਫੜੀ ਜਾਵੇ। ਅਤੇ ਜਿਹੜਾ ਅਸੀਂ ਪਿੰਡ ਦੇ ਵਿੱਚ ਵੀ ਥੋੜ੍ਹਾ ਮੋਟਾ ਕੋਈ ਇਹਦਾ ਜਿੰਨਾ ਕੁ ਸਾਥੋਂ ਗੁਜ਼ਰਦਾ ਅਸੀਂ ਉਹ ਵੀ ਇਹਦਾ ਕਰਦੇ ਹਾਂ। ਆਸ ਕਰਦੇ ਹਾਂ ਸਰਕਾਰ ਤੋਂ ਵੀ। ਪਹਿਲੀ ਗੱਲ ਤਾਂ ਸਾਡੇ ਜਿਹੜੇ ਲੋਕਲ MLA ਆ ਬਲਕਾਰ ਸਿੰਘ ਸਿੱਧੂ, ਉਹਨਾਂ ਦਾ ਇਹੀ ਫਰਜ਼ ਬਣਦਾ, ਹੋਰ ਤਾਂ ਉਹਨਾਂ ਦਾ ਕੋਈ ਅਸੀਂ ਕੰਮਕਾਰ ਦੇਖਦੇ ਨਹੀਂ ਇੰਨਾ। ਆਹ ਜਿਹੜੀਆਂ ਸਾਡੇ ਪਿੰਡ ਦੇ ਵਿੱਚ ਦੋ ਘਰ ਡਿੱਗ ਗਏ। ਇਹਦੇ ਬਾਰੇ ਕੋਈ ਵੀ ਉਹਦਾ ਪ੍ਰਸ਼ਾਸਨ ਵੱਲੋਂ ਨਾ ਕੋਈ ਅਧਿਕਾਰੀ ਕੋਈ ਵੀ ਇਹਦਾ ਜਾਇਜ਼ਾ ਲੈਣ ਨਹੀਂ ਆਇਆ। ਅਸੀਂ ਪਿੰਡ ਤੌਰ 'ਤੇ ਉਹਨਾਂ ਨੂੰ ਖਬਰ ਵੀ ਦਿੱਤੀ ਸੀ ਵੀ ਭਾਈ ਸਾਡੇ ਆਹ ਨੁਕਸਾਨ ਹੋ ਗਿਆ। ਉਹਨਾਂ ਦਾ ਕੋਈ ਵੀ ਇੱਥੇ ਨੁਮਾਇੰਦਾ ਆ ਕੇ ਕੋਈ ਗੱਲਬਾਤ, ਕੋਈ ਸੁਣਵਾਈ ਸਾਡੀ ਨਹੀਂ ਕੀਤੀ ਉਹਨੇ। ਪਰ ਸਾਡੀ ਤਾਂ ਸੁਣਵਾਈ ਇਹੀ ਆ, ਬੇਨਤੀ ਆ ਵੀ ਜਿਹੜੇ ਦੇਸਾਂ ਵਿਦੇਸ਼ਾਂ ਵਿੱਚ ਬੈਠੇ ਆ ਲੋਕ ਭਰਾ ਸਾਡੇ, ਉਹਨਾਂ ਤੋਂ ਮੰਗ ਆ ਵੀ ਇਹਦਾ ਕੋਈ ਗਰੀਬ ਬੰਦੇ ਦੀ ਕੋਈ ਬਾਂਹ ਫੜੀ ਜਾਵੇ ਅਤੇ ਇਹਦਾ ਕੋਈ ਘਰ ਦੀ ਉਸਾਰੀ ਮਾੜੀ ਮੋਟੀ ਹੋ ਸਕੇ। ਮਤਲਬ ਜਿਹੜਾ MLA ਆ, ਉਹ ਆਪ ਕੈਨੇਡਾ ਦੇ ਵਿੱਚ ਨਚਾਰਾਂ ਵਾਂਗੂ ਸਟੇਜਾਂ ਦੇ ਵਿੱਚ ਗਾਉਂਦਾ ਫਿਰਦਾ ਗਾ। ਉਹਦਾ ਫਰਜ਼ ਇਹ ਸੀ ਵੀ ਉਹ ਜਿਹੜੇ ਪ੍ਰੋਗਰਾਮ ਲਾਉਣ ਵਾਲੇ ਆ, ਉਹ ਫੌਰੀ ਤੌਰ 'ਤੇ ਇੱਕ ਵਾਰੀ ਪੋਸਟਪੋਨ ਕਰ ਦਿੰਦੇ, ਸਾਡੇ ਇਲਾਕੇ ਦਾ ਜਾਇਜ਼ਾ ਲੈਂਦੇ। ਜਿਵੇਂ ਡਰੇਨ ਆ ਭਗਤੇ ਵਾਲੀ, ਸਾਰੇ ਪੱਤਰਕਾਰਾਂ ਸੋਸ਼ਲ ਮੀਡੀਆ 'ਚ ਚੱਲੀ ਜਾਂਦੀ ਹੈ ਗੱਲਬਾਤ, ਇਹਨਾਂ ਨੇ ਕੋਈ ਵੀ ਖਬਰਖਾਰ ਨਹੀਂ ਲਈ ਗਈ ਸਾਡੇ ਇਲਾਕੇ ਦੀ। ਦੂਜਾ ਭੱਲਾ ਅਤੇ ਮਾਨ ਆ, ਇਹ ਮਤਲਬ ਇਹਨਾਂ ਨੇ ਵੀ ਸਾਡੇ ਚੇਅਰਮੈਨ ਬਣੇ ਹੋਏ ਟਰੱਸਟ ਦੇ, ਇਹਨਾਂ ਨੇ ਡੱਕਾ ਇਹਨਾਂ ਨੇ ਅਨੁਸਾਰ ਲਈ। ਜਦੋਂ ਵੋਟਾਂ ਆਉਂਦੀਆਂ ਉਦੋਂ ਤਾਂ ਬਹੁਤ ਪਖੰਡ ਕਰਦੇ ਆ, ਪਰ ਅੱਜ ਦੇ ਟਾਈਮ 'ਤੇ ਗਰਾਊਂਡ ਲੈਵਲ ਦੇ ਵਿੱਚ ਲੋਕਾਂ ਦੀ ਕੋਈ ਸਾਰ ਨਹੀਂ ਲਈ। NRI ਵੀਰ ਆ ਜਿਹੜੇ ਸਾਡੇ, ਉਹੀ ਮੰਨ ਕੇ ਚੱਲੋ ਜਿਵੇਂ ਹੜ੍ਹ ਆਏ ਵੇ ਆ, ਉੱਥੇ ਉਹ ਕਰ ਰਹੇ ਆ। ਜਿੰਨਾ ਪਖੰਡ ਆ, ਜਿੰਨਾ ਨਚਾਰ ਆ, ਇਹ ਸਾਰਾ ਕੁਛ ਉਹੀ ਕਰ ਰਹੇ ਆ, ਹੋਰ ਇਹਨਾਂ ਤੋਂ ਇਲਾਵਾ ਕੁਛ ਨਹੀਂ ਹੈ।
ਘਰ ਇਹਦਾ ਵਿਚਾਰੇ ਦਾ ਬੈੱਡ ਦੇ ਉੱਤੇ ਟਾਈਲਾਂ ਡਿੱਗੀਆਂ ਉੱਤੇ ਜਿੱਦੇ ਜ਼ਿਆਦਾ ਮੀਂਹ ਸੀਗਾ, ਅਤੇ ਦੋ ਕੁੜੀਆਂ ਅਤੇ ਲੱਤ ਉਹਦੀ ਡਾਕਟਰ ਨੇ ਕੋਈ ਗਲਤ ਆਪਰੇਸ਼ਨ ਕਰਤਾ, ਜੋ ਜਿਵੇਂ ਵੀ ਸੀਗਾ ਚਲੋ ਉਹ ਤਾਂ ਹੋ ਗਿਆ। ਪਹਿਲਾਂ ਤਾਂ 200-300 ਤੇ ਕਮਾ ਲੈਂਦਾ ਸੀ ਵਿਚਾਰਾ, ਹੁਣ ਜਮਾਂ ਘਰੇ ਬੈਠਾ, ਰੋਟੀ ਬੰਨ੍ਹੋਂ ਵੀ ਬੈਠਾ। ਆਂਢ ਗੁਆਂਢ ਦੇ ਲੋਕ ਮਦਦ ਕਰਦੇ ਆ ਵਿਚਾਰੇ, ਪਿੰਡ ਦੇ ਕਰਦੇ ਆ, ਕੋਈ ਕੁਛ ਦੇ ਦਿੰਦਾ, ਕੋਈ ਕੁਛ ਦੇ ਦਿੰਦਾ।
ਜਿੱਦਾਂ ਦਾ ਵੀਰੇ ਮੀਂਹ ਪੈਂਦਾ ਗਾ ਹੈ ਨਾ, ਉੱਦਣ ਦਾ ਸਾਡਾ ਮਤਲਬ ਕਿ ਇੱਕ ਹੀ ਕਮਰਾ ਸੀਗਾ, ਠੀਕ ਆ, ਅਤੇ ਉਹ ਸਾਡਾ ਮਤਲਬ ਕਿ ਮੀਂਹ ਪੈਣ ਕਰਕੇ ਅਤੇ ਸਾਡਾ ਉਹ ਡਿੱਗ ਪਿਆ ਗਾ, ਅਤੇ ਹੁਣ ਸਾਡੇ ਮਤਲਬ ਕਿ ਜਿਹੜੇ ਭੈਣ ਭਰਾ ਗੇ ਸਾਡੀ ਉਹੀ ਮਦਦ ਕਰਦੇ।
ਬੋਲੋ ਕੋਈ ਨਹੀਂ।
ਹੁਣ ਵੀਰੇ ਅਸੀਂ ਨਾ ਤੰਬੂ ਪਾ ਕੇ ਬੈਠੇ ਆਂਗੇ ਵੀ ਮੇਰੇ ਦੋ ਛੋਟੇ ਛੋਟੇ ਬੱਚੇ ਆ।